19 ਅਗਸਤ 2025, ਦਰਿਆ ਸਤਲੁਜ ਦੀ ਤਾਜ਼ਾ ਅਪਡੇਟ। ਇੱਕ ਵਾਰ ਪਾਣੀ ਫੇਰ ਵਧਿਆ ਹੈ, ਜੋ ਤਾਜ਼ਾ ਅਪਡੇਟ ਹੈ, ਤਕਰੀਬਨ 40 ਤੋਂ 45 ਹਜ਼ਾਰ ਕਿਊਸਕ ਪਾਣੀ ਲਗਾਤਾਰ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ ਹੈ, ਕਿਉਂਕਿ ਭਾਖੜਾ ਦਾ ਲੈਵਲ ਵੱਧ ਰਿਹਾ ਹੈ ਤੇ ਥੋੜ੍ਹਾ ਥੋੜ੍ਹਾ ਕਰਕੇ ਰਿਲੀਜ਼ ਕੀਤਾ ਜਾ ਰਿਹਾ ਹੈ। ਤਾਂ ਇੱਕ ਚੰਗੀ ਖਬਰ ਵੀ ਹੈ, ਜੇਕਰ ਥੋੜ੍ਹਾ ਥੋੜ੍ਹਾ ਰਿਲੀਜ਼ ਕੀਤਾ ਜਾਂਦਾ ਹੈ, ਭਾਖੜਾ ਦਾ ਡੈਮ ਦਾ ਪਾਣੀ ਹੋਰ ਜਲ ਪੱਧਰ ਵੱਧਦਾ ਹੈ, ਤਾਂ ਯਕਦਮ ਜੋ ਪਾਣੀ ਜ਼ਿਆਦਾ ਆ ਜਾਂਦਾ ਹੈ, ਉਸ ਤੋਂ ਰਾਹਤ ਜ਼ਰੂਰ ਮਿਲੇਗੀ। ਤਾਂ ਪਾਣੀ ਥੋੜ੍ਹਾ ਥੋੜ੍ਹਾ ਕਰਕੇ ਰਿਲੀਜ਼ ਕੀਤਾ ਜਾ ਰਿਹਾ ਹੈ, ਪਾਣੀ ਛੱਡਿਆ ਜੋ ਜਾ ਰਿਹਾ। ਤਸਵੀਰਾਂ ਤੁਸੀਂ ਦੇਖਦੇ ਹੋ ਕਿ ਤੜਕਸਾਰ ਤੋਂ ਪਾਣੀ ਫੇਰ ਵਧਣਾ ਸ਼ੁਰੂ ਹੋਇਆ ਹੈ। ਇਸ ਤੋਂ ਪਹਿਲਾਂ ਦੀ ਅਪਡੇਟ ਜੇ ਦਿਖਾਈਏ ਤਾਂ ਤਕਰੀਬਨ ਪਾਣੀ ਕਾਫੀ ਜ਼ਿਆਦਾ ਉਤਰ ਗਿਆ ਸੀ। ਅੱਜ ਸਵੇਰ ਤੋਂ ਫੇਰ ਉਹ ਟਿੱਬੀਆਂ ਦੇ ਵਿੱਚ ਪਾਣੀ ਭਰਨਾ ਸ਼ੁਰੂ ਹੋ ਚੁੱਕਿਆ ਹੈ। ਤਾਂ ਦਰਿਆ ਸਤਲੁਜ ਦੀ ਤਾਜ਼ਾ ਅਪਡੇਟ ਹੈ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। 19 ਅਗਸਤ 2025, ਦਰਿਆ ਸਤਲੁਜ ਦੀ ਤਾਜ਼ਾ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਥੋੜ੍ਹਾ ਥੋੜ੍ਹਾ ਕਰਕੇ ਪਾਣੀ ਰਿਲੀਜ਼ ਕੀਤਾ ਜਾ ਰਿਹਾ ਹੈ। ਤਕਰੀਬਨ ਜੇਕਰ ਆਪਾਂ ਸੋਚੀਏ ਤਾਂ 15 ਦਿਨ ਹੋਰ ਹੈ ਪਾਣੀ ਦੇ ਜੋ ਖਤਰਾ ਹੈ, ਉਸ ਤੋਂ ਬਾਅਦ ਬਾਰਿਸ਼ਾਂ ਵੀ ਰੁਕ ਸਕਦੀਆਂ, ਤਾਂ ਫਿਰ ਰਾਹਤ ਹੋਰ ਮਿਲੇਗੀ। ਤਾਂ ਤਕਰੀਬਨ 40,000 ਪਾਣੀ ਕਿਊਸਕ ਲਗਾਤਾਰ ਦਰਿਆ 'ਚ ਛੱਡਿਆ ਜਾ ਰਿਹਾ ਹੈ, ਜਿਸ ਦਾ ਕੋਈ ਉੱਚੇ ਥਾਂ 'ਤੇ ਤਾਂ ਕੋਈ ਨੁਕਸਾਨ ਨਹੀਂ ਹੈ, ਜੇਕਰ ਨੀਵਾਂ ਥਾਂ ਹੈ ਤਾਂ ਉੱਥੇ ਜ਼ਰੂਰ ਪਾਣੀ ਚੜ੍ਹੇਗਾ। ਤਾਂ ਇੱਕ ਵਾਰ ਫਿਰ ਦਰਿਆ ਦਾ ਪਾਣੀ ਵਧਣਾ ਸ਼ੁਰੂ ਹੋਇਆ ਹੈ। ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਮਹਿਤਪੁਰ ਤੋਂ ਜਗਰਾਉਂ ਰੋਡ ਦੀਆਂ ਨੇ ਔਰ ਰੋਹਨ ਰਾਜਦੀਪ ਟੋਲ ਟੈਕਸ ਤੇ ਅੱਗੇ ਜੋ ਪੁਲ ਹੈ, ਉਸ ਤੋਂ ਉੱਪਰ ਦੀਆਂ ਤਸਵੀਰਾਂ ਨੇ, ਜੋ ਕੈਮਰਾ ਦੇ ਜ਼ਰੀਏ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਦਰਿਆ ਸਤਲੁਜ ਦੀ ਤਾਜ਼ਾ ਅਪਡੇਟ ਤੁਸੀਂ ਦੇਖ ਸਕਦੇ ਹੋ। ਅੱਜ ਸਵੇਰ ਤੋਂ ਤਕਰੀਬਨ 8 ਵਜੇ ਤੋਂ ਆਪਾਂ ਕਹਿ ਸਕਦੇ ਹਾਂ, ਰਾਤ ਤੋਂ ਕੱਲ੍ਹ ਦੀ ਇਸ ਟਾਈਮ ਉਦੋਂ ਸੰਕੇਤ ਮਿਲੇ ਸੀ ਕਿ ਪਾਣੀ ਪਿੱਛੋਂ ਆ ਰਿਹਾ ਹੈ, ਔਰ ਉਸ ਤੋਂ ਬਾਅਦ ਜਦੋਂ ਅੱਜ ਤਕਰੀਬਨ 4:30, 5 ਵਜੇ ਤੋਂ ਬਾਅਦ ਲਾ ਲਓ, ਪਾਣੀ ਥੋੜ੍ਹਾ ਥੋੜ੍ਹਾ ਵਧਣਾ ਸ਼ੁਰੂ ਹੋਇਆ। ਤਾਂ ਹੁਣ ਪਾਣੀ ਕਿੰਨਾ ਕੁ ਦਰਿਆ ਦੇ ਵਿੱਚ ਹੈ, ਉਸ ਦੇ ਹਿਸਾਬ ਨਾਲ ਤਾਂ ਕਾਫੀ ਜ਼ਿਆਦਾ ਵਧਿਆ ਹੈ। ਪਰ ਦੂਜੇ ਪਾਸੇ ਦੇਖਿਆ ਜਾਏ ਤਾਂ ਇਸ ਤੋਂ ਪਹਿਲਾਂ ਪਾਣੀ ਜੋ ਰਿਲੀਜ਼ ਕੀਤਾ ਜਾਂਦਾ ਸੀ, ਜ਼ਿਆਦਾ ਸੀ, ਓਨਾ ਪਾਣੀ ਨਹੀਂ ਹੈ, ਪਰ ਪਾਣੀ ਵਧਿਆ ਜ਼ਰੂਰ ਹੈ।